ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਗੱਲਬਾਤ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਹੁਤ ਵਧੀਆ ਜੀ।
ਵਿਕ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ, ਸਾਰਾ ਹੀ ਵਿਕ ਗਿਆ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ।
ਇਹ ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਨਵਾਂ ਪਿੰਡ ਹੈ ਆਪਣਾ ਹਰੜ ਕਲਾਂ ਬਾਈ ਦਾ।
ਠੀਕ ਹੈ ਜੀ।
ਨਵਾਂ ਪਿੰਡ, ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
84374।
ਹਾਂਜੀ।
78296।
ਠੀਕ ਹੈ।
ਹਾਂਜੀ।
ਤੇ ਕਿੰਨੀਆਂ ਰਹਿ ਗਈਆਂ ਫਿਰ ਹੁਣ?
ਆ ਚਾਰ ਗਾਵਾਂ ਆਂਦੀਆਂ ਸੀ ਆਪਾਂ।
ਅੱਛਾ।
ਦੋ ਤਾਜ਼ੀਆਂ ਸੂਈਆਂ ਸੀ, ਦੋ ਤੋਕੜਾਂ ਸੀ।
ਅੱਛਾ।
ਉਹ ਵੈੜ ਵੇਗੀ ਵੀ ਪਹਿਲਣ ਆ, ਉਹ ਵੀਰ ਹੋਣਾਂ ਲੈ ਲਈ ਬਾਹਰ।
ਅੱਛਾ।
ਹਾਂਜੀ।
ਇਹਦਾ ਸੌਦਾ ਹੋ ਗਿਆ ਵਾ।
ਇਹਦਾ ਸੌਦਾ ਹੋ ਗਿਆ ਹੁਣੇ ਹੀ, ਮੰਨ ਲਓ ਨਾ ਚੋ ਕੇ ਨਾ, ਮੰਨ ਲਓ ਚੋ ਹੁਣੇ ਚਵਾ ਕੇ ਤੇ ਪਹਿਲਣ ਵੈੜ।
ਹੁਣੇ ਚਵਾਈ ਕਰ ਲਈ ਆ। ਵੀਰ ਹੋਣਾਂ ਨੇ ਪਾਸ ਕਰ ਲਈ, ਓਕੇ ਹੋ ਗਿਆ ਸਾਰਾ ਕੁਝ।
ਹਾਂਜੀ।
ਦੋ ਦੰਦ ਵੈੜ ਹੈ ਨਾ ਇਹ ਵਾਲੀ?
ਹਾਂਜੀ, ਦੋ ਦੰਦ ਵੈੜ ਵੇਚਤੀ।
ਠੀਕ ਆ, ਇਹ ਹੁਣੇ ਚੱਲ ਜਾਣੀ ਆ।
ਹਾਂਜੀ।
ਤੇ ਚਲੋ।
ਹੁਣ ਇੱਕੋ ਹੀ ਸੱਜਰ ਰਹਿ ਗਈ ਆਪਣੇ ਕੋਲ ਆ।
ਅੱਛਾ, ਬਾਕੀ ਤੋਕੜਾਂ ਵਾ।
ਹਾਂਜੀ, ਜਿਆਦੇ ਦੁੱਧ ਵਾਲੀ।
ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਆ ਲਾ ਲਓ ਕੋਈ 10 ਦਿਨ ਲਾ ਲੇ, 15 ਲਾ ਲੇ ਬਸ। ਆਹ ਵੱਛੀ ਜੀ।
ਮਗਰ ਇਹਦੇ ਵੱਛੀ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਇਹਦੇ ਕੋਲ 15 ਕਿਲੋ ਵੀਰ ਜੀ ਤਿਆਰ ਜੀ।
ਤਿਆਰ ਬਿਲਕੁਲ?
ਹਾਂਜੀ, ਦੋ ਟਾਈਮਾਂ ਦਾ, ਭਾਵੇਂ ਕੋਈ ਚਾਰ ਟਾਈਮ ਚੋ ਕੇ ਖੜੇ ਆਪਣੇ।
ਇਹ ਆ ਕਿ 15 ਲੀਟਰ ਹੋਵੇ ਤੇ ਕੋਈ ਵੀਰ ਇੱਥੋਂ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ।
ਹਾਂਜੀ।
ਜੇ ਕੋਈ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾ ਲਿਆ ਨਾ।
ਤੇ ਚਵਾ ਲੇ, ਹਾਂਜੀ।
ਤਸੱਲੀ ਕਰਨੀ ਅਗਲੇ ਦੀ ਜ਼ਿੰਮੇਵਾਰੀ ਆ।
ਹਾਂਜੀ, ਆਪਣਾ ਫਰਜ਼ ਹੈ।
ਤੋਰੋ ਹਾਂ ਫਿਰ।
ਹੁਣ ਵੀਰਾਂ ਲਈ ਤੇ ਆਪਣੀ ਚਵਾ ਕੇ ਤਸੱਲੀ ਕੀਤੀ, ਸਾਨੂੰ ਕੱਲ ਨੂੰ ਕਹਿ ਨਹੀਂ ਸਕਦੇ।
ਅੱਛਾ।
ਕਿਉਂਕਿ ਹਰ ਇੱਕ ਦਾ ਆਪੋ ਆਪਣਾ ਫਰਜ਼ ਬਣਦਾ ਘਰ ਆਉਣ।
ਹਾਂਜੀ ਹਾਂਜੀ।
ਜੇ ਨਹੀਂ ਆਉਣਾ, ਵੀਡੀਓ ਕਾਲ ਕਰ ਲਓ।
ਬਾਕੀ ਇਹ ਹੈ ਕਿ ਗਰਮੀ ਦਾ ਮੌਸਮ ਹੈ, ਸਾਹ ਵਾਲੀਆਂ ਚੀਜ਼ਾਂ ਵਾ, ਵਾਧਾ ਘਾਟਾ ਹੋਣ ਲੱਗਿਆ ਪਤਾ ਨਹੀਂ ਲੱਗਦਾ।
ਹਾਂਜੀ, ਹਾਂਜੀ। ਬਸ, ਬਸ।
ਆਪਣਾ ਇੱਥੇ ਵੇਖ ਚਾਖ ਕੇ ਖੜੋ।
ਹਾਂਜੀ ਹਾਂਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ।
ਬਿਲਕੁਲ ਐ ਸੀਲ ਜੀ।
ਠੀਕ ਆ।
ਹਾਂਜੀ ਹਾਂਜੀ।
ਠੰਡੀ ਧੀਰੀ ਆ।
ਹਾਂਜੀ, ਭਾਵੇਂ ਬਹਿ ਜਾਓ।
ਤੇ ਥਣ ਵੀ ਚੰਗਾ ਲੱਗਾ ਇਹਦੇ ਕੋਲ।
ਹਾਂਜੀ, ਇਸ ਤਰ੍ਹਾਂ ਹੀ।
ਠੀਕ ਹੈ, ਤੋਰ ਦੋ ਇੱਕ ਵਾਰੀ। ਦੁੱਧ ਇਹਦੇ ਕੋਲ 14-15 ਲੀਟਰ ਜਿਹੜਾ ਤਿਆਰ ਦੱਸਦੇ, ਬਾਕੀ ਉਹ ਤੁਸੀਂ ਆਪ ਚਵਾਈ ਕਰਕੇ ਖੜਨਾ, ਅਸੀਂ ਹਰ ਕਿਸੇ ਵੀਡੀਓ 'ਚ ਬੇਨਤੀ ਕਰਦੇ ਹਾਂ। 15 ਕੁ ਦਿਨ ਜਿਹੜੇ ਕਹਿੰਦੇ ਕਿ ਇਹਨੂੰ ਸੂਈ ਨੂੰ ਹੋ ਗਏ, 15-20 ਦਿਨ। ਤੇ ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਮੁੱਲ ਤੇ ਏਡੀ ਏਡੀ ਵੈੜ ਤੁਹਾਨੂੰ ਵੇਖੋ, ਗਰਮੀ 'ਚ ਹੁਣ 50-50 ਹਜ਼ਾਰ ਵੀ ਲੋਕੀ ਕਰੀ ਜਾਣ ਡੇ ਆ।
ਹਾਂਜੀ ਹਾਂਜੀ।
15-16 ਕਿਲੋ ਵਾਲੀ ਦਾ। ਇਹ ਵੀ ਆਪਾਂ ਜਾਇਜ਼ ਹੀ ਰੇਟ ਕਰਦੇ ਆ, 42,000 ਰੁਪਈਆ।
ਅੱਛਾ।
ਹਾਂ ਨਾ ਜਿਹੜੀ 40 ਦੀ ਆਪਾਂ ਦੇ ਦਾਂਗੇ।
40,000 ਦੀ ਦੇ ਦੋਗੇ?
40 ਦੀ ਆ।
ਬਾਕੀ ਮੌਕੇ ਤੇ ਮਾਣ ਤਾਣ ਹੋਰ ਕਰ ਦੋਗੇ?
ਮਾਣ ਤਾਣ ਕਰ ਦਾਂਗੇ, ਹਾਂਜੀ, ਕੋਈ ਭੈਣ ਭਰਾ ਫੋਨ ਜ਼ਰੂਰ ਲਾਵੇ।
ਠੀਕ ਹੈ।
ਹਾਂਜੀ।
ਤੇ ਹੁਣ ਜਿਹੜੀ ਆਹ ਵਾਲੀ ਗਾਂ ਵਾ?
ਹਾਂਜੀ।
ਇਹ ਤੋਕੜ ਜੇ।
ਠੀਕ ਆ।
ਇਹ ਨਾ ਗਾਂ ਬੋਲ ਪਈ ਜੋ।
ਅੱਛਾ।
ਹਾਂਜੀ।
ਹੀਟ ਚ ਆਈ ਅੱਜ।
ਵੇਗ ਚ ਹੋ ਗਈ ਜੀ, ਹਾਂਜੀ, ਹੀਟ।
ਠੀਕ ਆ। ਭਰਾਇਆ ਟੀਕਾ ਅਜੇ ਕਿ ਨਹੀਂ?
ਟੀਕਾ ਨਹੀਂ ਭਰਾਇਆ, ਜ਼ਿਆਦਾ ਤੇਜ਼ ਆ। ਅੱਛਾ। ਸ਼ਾਮ ਨੂੰ ਭਰਾ ਕੇ ਦਿਆਂਗੇ, ਜਾਂ ਤੇ ਜਾਂ ਗਿਰ ਨਸਲ ਦਾ ਵੱਛਾ ਆਪਣੇ ਕੋਲ, ਕ੍ਰਾਸ ਕਰਾ ਕੇ ਦਾਂਗੇ।
ਠੀਕ, ਜਾਂ ਨਹੀਂ ਤੇ ਕੋਈ ਵੀਰ ਆਪਣੇ ਹਿਸਾਬ ਨਾਲ
ਹਾਂ, ਜਿਸ ਤਰ੍ਹਾਂ ਫੋਨ ਤੇ ਜਿਹੜਾ ਕੋਈ ਲੈਂਦਾ, ਜੇ ਆਖੂਗਾ ਟੀਕਾ ਭਰਾ ਦਿਓ, ਟੀਕਾ ਭਰਾ ਦਾਂਗੇ। ਅੱਛਾ। ਜੇ ਕਹੂਗਾ ਗਿਰ ਨਸਲ ਦੇ ਵੱਛੇ ਕੋਲ ਕ੍ਰਾਸ ਕਰਾ ਦਿਓ ਡਾਇਰੈਕਟ, ਤੇ ਆਪਾਂ ਡਾਇਰੈਕਟ ਕਰਾ ਦਾਂਗੇ।
ਠੀਕ ਆ।
ਹਾਂਜੀ।
ਤੇ ਹੁਣ ਮਤਲਬ ਪੂਰੀ ਹੀਟ ਚ ਆ?
ਪੂਰੀ ਜ਼ਿਆਦੀ, ਮੈਂ ਸ਼ਾਮ ਨੂੰ ਕਰਾਂਗੇ।
ਹਾਂਜੀ, ਹਾਂਜੀ।
ਕਰਾਂਗੇ ਨਾ।
ਤੇ ਕਿੰਨਾ ਉਸ ਤਰ੍ਹਾਂ ਦੁੱਧ
ਇਹਦੇ ਕੋਲ 10 ਕਿਲੋ ਦੁੱਧ ਜੇ। ਅੱਛਾ। ਹੋ ਸਕਦਾ ਹੀਟ ਦੇ ਕਾਰਨ ਕਿਲੋ ਖੰਡ ਘੱਟ ਦੇਵੇ। ਅੱਛਾ। ਜਿਹੜੀ, ਕਿਉਂਕਿ ਹਰ ਇੱਕ ਬੰਦੇ ਨੂੰ ਪਤਾ ਜਦੋਂ ਡੰਗਰ ਹੀਟ 'ਚ ਹੁੰਦਾ, ਹਾਂਜੀ, ਉਹਦੇ ਨਾਲ ਕੋਈ ਦੁੱਧ ਸਾੜ ਜਾਂਦਾ ਹੈ।
ਹਾਂਜੀ, ਹਾਂਜੀ।
ਇਹ ਵੀ 9 ਕਿਲੋ ਦੀ ਆਪਾਂ ਗਾਰੰਟੀ ਜਿਹੜੀ ਦਾਂਗੇ। ਠੀਕ। ਆਪਾਂ 10 ਕਿਲੋ ਚੋ ਕੇ ਲਿਆਂਦੀ ਗਾਂ।
ਬਾਕੀ ਇਹ ਕਿ 9 ਕਿਲੋ ਪੂਰਾ ਹੋਵੇ ਤੇ ਕੋਈ ਇੱਥੋਂ ਲੈ ਜੇ, ਨਹੀਂ ਤੇ ਆਪਣੀ ਸਾਈ ਲੈ ਜੇ।
ਇੱਥੇ ਕੋਈ ਗੱਲ ਨਹੀਂ।
ਆਹ ਥਣ ਤੇ ਦੇਖ ਸਕਦੇ, ਤੋਰੋ ਹੈ ਕਰੀ ਨੂੰ। ਬਾਕੀ ਇਹਨੇ ਤੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ।
ਜ਼ਿਆਦਾ ਬੜੇ ਰਿਕਾਰਡ ਵਾਲੀ ਆ।
ਚੰਗੇ ਰਿਕਾਰਡ ਵਾਲੀ ਵੈੜ ਆ ਜਿਹੜੀ, ਸੋਹਣੀ ਆ, ਚੰਗਾ ਕੱਦ ਕਾਠ ਆ। ਬਾਕੀ ਬੋਲੀ ਆ ਜਿਹੜੀ ਹੀਟ ਚ ਆ, ਪੂਰੇ ਜਾਨ ਚ ਆ ਜਿਹੜੀ। ਬਾਕੀ ਕਿਸੇ ਵੀਰ ਨੇ ਆਪਣੇ ਹਿਸਾਬ ਨਾਲ ਟੀਕਾ ਭਰਾਉਣਾ, ਆਪਣੇ ਹਿਸਾਬ ਨਾਲ ਜਾ ਕੇ ਭਰਾ ਸਕਦਾ। ਤੇ ਇਹਦਾ
ਬਿਲਕੁਲ ਸੀਲ, ਕੋਈ ਇਹਨੂੰ ਨਿਆਣਾ ਨਿਊਣਾ ਨਹੀਂ ਪਾਈਦਾ, ਇਸ ਤਰ੍ਹਾਂ ਹੀ। ਅੱਛਾ। ਹੁਣ ਇਹ ਵੀ ਬੋਲੀ ਕਰਕੇ ਨਹੀਂ ਹੱਥ ਥੱਲੇ ਲਾਉਣ ਦਿੰਦੀ।
ਠੀਕ ਆ।
ਗੱਲ ਉਸ ਤਰ੍ਹਾਂ ਕੋਈ ਇਸ ਤਰ੍ਹਾਂ ਖਲੋ ਕੇ ਮਿਲਦੀ ਬਿਲਕੁਲ। ਅੱਛਾ। ਹਾਂਜੀ, ਕੋਈ ਪਹਾੜੇ ਦੀ ਨਹੀਂ ਲੋੜ।
ਤੇ ਇਹਦਾ ਮੁੱਲ?
ਮਰਜ਼ੀ ਚੋ। ਇਹਦਾ ਮੁੱਲ ਤਾਂ ਭਾਜੀ 25,000 ਜੋ।
ਅੱਛਾ।
ਹਾਂਜੀ।
ਇਹ ਕਿੰਨੇ ਦੀ ਦੇ ਦੇਣੀ?
ਇਹ ਵੀ ਦੱਸ ਦਿਓ ਤੁਸੀਂ ਜੋ ਮਾਣ ਕਰਾਉਣਾ ਕਰ।
ਆਪ ਹੀ ਜੈਸ ਨੋ ਕਰ ਦਿਓ।
ਜੈਸ ਨੋ 22,000 ਦੀ।
22,000 ਦੀ ਦੇ ਦਿਓ।
ਹਾਂਜੀ, ਹਾਂ ਨਾ ਹੀ।
ਠੀਕ ਹੈ ਜੀ।
ਹਾਂਜੀ, ਉਹ ਚੋਂ ਛੋਟ ਛਾਟ ਇੱਕ ਹੋਣੀ ਜੇ ਜੀ, ਜਿਹੜੀ ਮਾੜੀ ਮੋਟੀ।
ਤੇ ਇੱਕ ਆਹ ਜੇ ਗਾਂ ਜਿਹੜੀ।
ਹਾਂਜੀ।
ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ 5 ਕਿਲੋ ਦੁੱਧ ਜੇ।
ਹੈਗਾ ਪੱਕਾ?
ਪੱਕਾ 5 ਕਿਲੋ ਦੁੱਧ ਜੇ। ਤੇ ਇਹ ਨਾ ਆਪਾਂ ਪਹਿਲਾਂ ਵੀ ਪਾਈ ਸੀ ਅਗਲੀ ਵੀਡੀਓ 'ਚ। ਅੱਛਾ। ਇਹ ਨਾ ਵਿਕੀ ਸੀ ਤੇ ਕਿਰਾਏ ਕਾਰਨ ਮੰਨ ਲਓ ਮੋਗੇ ਵਿਕੀ ਸੀ। ਅੱਛਾ। ਸਾਈ ਵਿਚਾਰਿਆਂ ਪਾਈ, ਸਗੋਂ ਉਹਨਾਂ ਨੂੰ ਬਾਅਦ 'ਚ ਵਾਪਸ ਪਾਈ ਆ। ਅੱਛਾ। ਉਹ ਗਾਂ ਕੋਈ ਲੱਭੀ ਨਹੀਂ, ਉਹ ਆਂਹਦੇ ਦੋ ਤੋਕੜਾਂ ਕਰ ਦਿਓ, ਦੋ ਛੋਟੀਆਂ ਹੀ ਇੰਨੇ ਕੁ ਰੇਟ ਵਾਲੀਆਂ, ਮੰਨ ਲਓ 7-7, 6-6, 7-7 ਵਾਲੀਆਂ। ਅੱਛਾ। ਉਹ ਲੱਭੀ ਨਹੀਂ ਕੋਈ ਆਪਾਂ ਨੂੰ, ਇਹ ਫੇਰ ਵੱਡੀ ਲੱਭੀ ਆ। ਅੱਛਾ। ਤੇ ਉਹ ਆਂਹਦੇ ਨਹੀਂ, ਆਪਾਂ ਬਾਅਦ 'ਚ ਲੈ ਲਾਂਗੇ ਜਦੋਂ ਜੋੜੀ ਇਕੱਠੀ ਆਊਗੀ। ਅੱਛਾ। ਤੇ ਇਹਦਾ ਆਪਾਂ 7000 ਹਾਂ ਨਾ ਕੀਤੀ, ਹੋਰ ਮਾਣ ਕਰ ਦਾਂਗੇ ਆਪਾਂ, 6 ਦੀ ਦੇ ਦਾਂਗੇ।
ਤੋਰ ਦਿਓ ਇੱਕ ਵਾਰੀ ਇਹਨਾਂ ਨੂੰ।
ਇਹ ਵੀ ਗਰਮੀ ਸਾਰਾ ਕਿਸੇ ਦਾ ਚਾਹ ਪਾਣੀ ਚਲਾਈ ਜਾਊਗਾ।
ਥਣ ਥੁਣ ਚੱਲਦੇ ਸਾਰੇ?
ਸਾਰੇ ਥਣ ਬਿਲਕੁਲ ਓਕੇ।
ਬਾਕੀ ਬੇਨਤੀ ਇਹੀ ਹੁੰਦੀ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਤਸੱਲੀ ਕਰਨੀ ਜ਼ਿੰਮੇਵਾਰੀ ਤੁਹਾਡੀ ਆ। ਸਾਡਾ ਕੰਮ ਹੈ ਵੀਡੀਓ ਬਣਾਉਣਾ, ਤੁਹਾਡਾ ਕੰਮ ਹੈ ਆਪਣੀ ਵੇਖ ਚਾਖ ਕੇ ਖੜਨੀ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਅਸੀਂ ਕਿਸੇ ਪਸ਼ੂ ਦੀ ਚਵਾਈ ਕਰਕੇ ਵੀਡੀਓ ਨਹੀਂ ਬਣਾਉਂਦੇ।
ਇਹਦੇ ਵਿੱਚ ਇੱਕ ਥੋੜ੍ਹੀਆਂ ਜਿਹੀਆਂ ਧਾਰਾਂ ਦਾ ਫਰਕ ਨਹੀਂ
ਘੱਟ ਸੀ ਨਾ। ਅੱਛਾ। ਇੱਕ ਅਗਲੇ ਥਣ 'ਚ। ਅੱਛਾ, ਅੱਛਾ। ਛੇ-ਸੱਤ ਧਾਰਾਂ ਘੱਟ ਸੀ।
ਠੀਕ ਹੈ।
ਤੇ ਉਹ ਨਾ ਉਹਨਾਂ ਚੋਈ ਨਹੀਂ ਸੀ ਦਿਹਾੜੀ ਕੁ, ਉਹਦੇ ਨਾਲ ਫਰਕ ਪਿਆ ਸੀ। ਅੱਛਾ। ਆਪਾਂ ਨਸਾਦਰ ਤੇ ਮੰਨ ਲਓ ਮੁਸ਼ਕਪੂਰ ਦੀਆਂ ਟਿੱਕੀਆਂ ਤੇ ਟੀਕੇ ਲਾਤੇ ਜੋ ਤਿੰਨ ਇਹਨੂੰ। ਅੱਛਾ। ਬਿਲਕੁਲ ਬਰਾਬਰ ਧਾਰਾਂ, ਇੱਥੇ ਤਸੱਲੀ ਕਰਾ ਕੇ ਘਲਾਵਾਂਗੇ ਆਪਾਂ।
ਤੇ ਇਹਦਾ ਮੁੱਲ ਫਿਰ?
ਹਾਂਜੀ, ਉਦਣ ਆਪਾਂ ਦੱਸਿਆ ਵੀ ਧਾਰਾਂ ਘੱਟ ਆ।
ਹਾਂਜੀ, ਹਾਂਜੀ।
ਤੇ ਮੁੜ ਕੇ ਆਪਾਂ ਪੂਰੀਆਂ ਬਰਾਬਰ ਕਰਦੇ ਆਂ।
ਤੇ 6000 ਦੀ ਦੇ ਦੇਣੀ?
ਮੁੱਲ ਇਹਦਾ 7000 ਹੀ, ਆਪਾਂ ਹਾਂ ਨਾ ਹੁਣ 6000 ਦੀ ਕਰਤੀ।
ਠੀਕ ਹੈ ਜੀ। ਆਹੋ। ਬਾਕੀ ਇਹ ਹੈ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ
ਚੋ ਚਵਾ ਕੇ ਤਸੱਲੀ ਕਰਕੇ ਵੀਡੀਓ ਕਾਲ ਤੇ ਚਵਾ ਲੇ, ਉਦਾਂ ਚਵਾ ਲੇ।
ਹਾਂਜੀ, ਹਾਂਜੀ।
ਤੇ ਇਹ ਵੀ ਆਪਣਾ ਤੇ ਖੜੇ।
ਆਪਣੀ ਮਰਜ਼ੀ ਨਾਲ ਆਪਣੀ ਜ਼ਿੰਮੇਵਾਰੀ ਤੇ ਖੜੇ, ਹਨਾ?
ਬਸ, ਠੀਕ ਹੈ। ਹੱਥ ਜੋੜ ਕੇ ਬੇਨਤੀ ਸਾਡੀ।
ਆਪਣੀ ਇੱਥੇ ਆ ਕੇ ਆਪਣੀ ਸਮਝ ਨਾਲ, ਆਪਣੀ ਜ਼ਿੰਮੇਵਾਰੀ ਤੇ ਆਪਣੀ ਸਮਝ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।